ਅੱਜ ਪੰਜਵਾਂ ਇਹ ਜਿਹੜਾ ਹੈ ਸੈਸ਼ਨ ਸਾਲ ਦਾ ਸ਼ੁਰੂ ਹੋ ਗਿਆ ਤੇ ਇਸ ਦੇ ਵਿੱਚ ਹੁਣ ਤੱਕ ਅਸੀਂ ਸਿਰਫ ਗਵਰਨਰ ਸਾਹਿਬ ਤੋਂ ਇੰਨਾ ਹੀ ਪੁੱਛਿਆ ਕਿ ਜੀ ਗਵਰਨਰ ਸਾਹਿਬ, ਜਿਹੜੇ ਪਹਿਲਾਂ 4 ਸਾਲ ਤੁਹਾਡੇ ਤੋਂ ਕੈਪਟਨ Amarinder Singh ਜੀ ਦੀ ਸਰਕਾਰ ਝੂਠ ਬੁਲਵਾਉਂਦੀ ਰਹੀ ਹੈ, ਪਹਿਲਾਂ ਉਹਦਾ ਲੇਖਾ ਜੋਖਾ ਤਾਂ ਦੇ ਦਿਓ। ਜਿੰਨੇ ਵਾਅਦੇ ਕੈਪਟਨ Amarinder Singh ਜੀ ਨੇ ਆਪਦੇ ਉਹਨਾਂ ਨੂੰ ਆਪਦੀਆਂ ਅਚੀਵਮੈਂਟਸ ਦੱਸ ਕੇ ਗਵਰਨਰ ਸਾਹਿਬ ਤੋਂ ਝੂਠ ਬੁਲਵਾਉਂਦੇ ਰਹੇ ਨੇ, ਉਹਨਾਂ ਚੋਂ ਇੱਕ ਵੀ ਹਜੇ ਤੱਕ ਪੂਰਾ ਨਹੀਂ ਹੋਇਆ। ਉਹ ਚਾਰੇ ਦੇ ਚਾਰੇ ਪਿਛਲੇ ਸਾਲਾਂ ਵਾਲੇ ਵੀ ਅਸੀਂ ਨਾਲ ਲੈ ਕੇ ਗਏ ਸੀਗੇ, ਪਰ ਕਿਉਂਕਿ ਇੱਕ ਰਟਿਆ ਰਟਾਇਆ ਭਾਸ਼ਣ ਹੈ ਜਿਹੜਾ ਉਹ ਦੇ ਦਿੱਤਾ ਜਾਂਦਾ ਹੈ ਤੇ ਉਸੇ ਤਰੀਕੇ ਦੇ ਨਾਲ ਨਾ ਕੋਈ ਕੰਮ ਹੋ ਰਿਹਾ ਹੈ, ਨਾ ਕੋਈ ਵਾਅਦਾ ਪੂਰਾ ਹੋ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸ ਦੇ ਵਿੱਚ ਜਿਹੜੀ ਕਾਨੂੰਨ ਬਣਾਉਣ ਦੀ, ਖੇਤੀ ਕਾਨੂੰਨਾਂ ਨੂੰ ਅਮੈਂਡ ਕਰਨ ਦੀ ਜਿਹੜੀ ਗੱਲ ਪੰਜਾਬ ਸਰਕਾਰ ਨੇ ਕਹੀ, ਇਹਨੂੰ ਆਪਦੀ ਬਹੁਤ ਵੱਡੀ ਅਚੀਵਮੈਂਟ ਦੱਸੀ ਹੈ, ਉਹ ਤਾਂ ਪਿਛਲੇ ਤਕਰੀਬਨ 4 ਮਹੀਨੇ ਤੋਂ ਗਵਰਨਰ ਸਾਹਿਬ ਕੋਲੇ ਪੈਂਡਿੰਗ ਪਈ ਹੈ। ਹੁਣ ਉਹ ਅਚੀਵਮੈਂਟ ਹੈ ਜਾਂ ਫੇਲੀਅਰ ਹੈ, ਇਹ ਤਾਂ ਜਾਂ ਸਪੀਕਰ ਜਾਂ ਗਵਰਨਰ ਸਾਹਿਬ ਦੱਸਣ ਜਾਂ ਪੰਜਾਬ ਸਰਕਾਰ ਦੱਸੇ। ਸੋ ਇਸ ਕਰਕੇ ਇਸ ਝੂਠ ਦੇ ਪਲੰਦੇ ਦਾ ਨਿਪਟਾਰਾ ਕਰਨ ਦੇ ਲਈ, ਲੇਖਾ ਜੋਖਾ ਪਿਛਲੇ 4 ਸਾਲਾਂ ਦੇ ਵਿੱਚ ਲੈਣ ਲਈ ਅਸੀਂ ਕਿਹਾ ਕਿ ਪਹਿਲਾਂ ਪਿਛਲਾ ਲੇਖਾ ਜੋਖਾ ਜਿਹੜਾ ਉਹ ਦਿਓ। ਇਹ ਜਿਹੜਾ ਝੂਠ ਬੋਲਿਆ ਜਾ ਰਿਹਾ ਹੈ ਹਰੇਕ ਪੱਖੋਂ, ਉਹਨੂੰ ਬਿਲਕੁਲ ਬੰਦ ਕਰੋ ਤੁਸੀਂ।
ਤੇ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਕੋਈ ਖੇਤੀ ਕਾਨੂੰਨਾਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਜਾਂ ਕੋਈ ਵਿਰੋਧ ਹੋਇਆ?
ਨਹੀਂ, ਮੈਂ ਉਹੀ ਦੱਸ ਰਿਹਾ ਤੁਹਾਨੂੰ, ਇਹਦੇ ਚ ਕੈਪਟਨ ਸਾਹਿਬ ਦੀ ਸਰਕਾਰ ਬੜੇ ਪ੍ਰੋਮੀਨੈਂਟਲੀ ਕਹਿ ਰਹੀ ਹੈ ਕਿ ਅਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਉਹਨਾਂ ਦੀਆਂ ਅਮੈਂਡਮੈਂਟਸ ਨੇ ਜਿਹੜੀਆਂ ਉਹ Vidhan Sabha ਦੇ ਵਿੱਚ ਪਿਛਲੇ ਸੈਸ਼ਨ 'ਚ ਕੀਤੀਆਂ ਨੇ, ਪਰ ਅੱਜ ਤਕਰੀਬਨ 4 ਮਹੀਨੇ ਹੋ ਗਏ, ਉਹ ਮਨਜ਼ੂਰ ਕਿਉਂ ਨਹੀਂ ਹੋਈਆਂ ਸੀਗੀਆਂ? ਜੇ ਇੰਨੇ ਹੀ ਇਹ ਤਿੰਨ ਅਮੈਂਡਮੈਂਟਸ ਪੰਜਾਬ ਦੇ ਭਲੇ ਦੇ ਵਿੱਚ, ਪੰਜਾਬ ਦੇ ਕਿਸਾਨਾਂ ਦੇ ਭਲੇ ਦੇ ਵਿੱਚ ਸੀਗੀਆਂ, ਤੇ ਫਿਰ ਕੈਪਟਨ Amarinder Singh ਜੀ 4 ਮਹੀਨਿਆਂ ਦਾ ਉਹਨਾਂ ਨੇ ਕੀਤਾ ਕਿਉਂ ਨਹੀਂ ਕੁਝ ਜਾ ਕੇ ਗਵਰਨਰ ਦੇ ਘਰ ਦੇ ਬਾਹਰ? ਅੱਜ ਵੀ ਤਾਂ Congress ਪਾਰਟੀ ਗਵਰਨਰ ਦਾ ਘਰ ਘੇਰਨ ਗਈ ਹੋਈ ਹੈ ਨਾ, ਡਰਾਮਾ ਕੀਤਾ ਹੀ ਹੈ। ਜੇ ਇਹੀ 3 ਮਹੀਨੇ 2.5 ਮਹੀਨੇ ਪਹਿਲਾਂ ਕੀਤਾ ਹੁੰਦਾ, ਜੇ ਅਰਵਿੰਦ ਕੇਜਰੀਵਾਲ ਆਪਦੇ ਦਿੱਲੀ ਦੇ ਲੋਕਾਂ ਦੀਆਂ ਮੰਗਾਂ ਮਨਵਾਉਣ ਦੇ ਲਈ ਤੇ ਕਾਨੂੰਨ ਪਾਸ ਕਰਾਉਣ ਦੇ ਲਈ, ਉਹਨੂੰ ਅਪਰੂਵ ਕਰਾਉਣ ਦੇ ਲਈ 10 ਦਿਨ ਜਾ ਕੇ ਲੈਫਟੀਨੈਂਟ ਗਵਰਨਰ ਦਿੱਲੀ ਦੇ ਵੇਟਿੰਗ ਰੂਮ ਦੇ ਵਿੱਚ ਭੁੱਖੇ ਭਾਣੇ ਬੈਠ ਸਕਦੇ ਨੇ, ਤੇ ਕੈਪਟਨ Amarinder Singh ਜੀ ਆਪਦੇ ਫਾਰਮ ਹਾਊਸ ਤੋਂ ਉੱਠ ਕੇ ਉੱਥੇ ਕਿਉਂ ਨਹੀਂ ਜਾ ਸਕਦੇ ਹੈਗੇ?
ਪਰ ਸੁਨੀਲ ਜਾਖੜ ਕਹਿੰਦੇ ਸੀ ਕਿ ਦੁਬਾਰੇ ਭੇਜਾਂਗੇ, ਕਹਿੰਦੇ ਕਾਨੂੰਨੀ ਨੁਕਤਾ ਕਿ ਰਾਜਪਾਲ ਨੂੰ ਅੱਗੇ ਭੇਜਣਾ ਪੈਂਦਾ।
ਮੈਂ ਕਹਿੰਦਾ ਬਿਲਕੁਲ ਠੀਕ ਹੈ ਜੀ, ਕਾਨੂੰਨੀ ਨੁਕਤਾ ਹੈ, ਪਰ ਉਹਦੇ ਵਿੱਚ 4 ਮਹੀਨੇ ਟਪਾਏ ਕਿਉਂ? ਮੈਂ ਤਾਂ ਇਹ ਪੁੱਛਣਾ ਚਾਹ ਰਿਹਾ। ਇਹ ਸਿਰਫ ਔਰ ਸਿਰਫ ਇੱਕ ਦੂਜੇ ਦੇ ਪਾਲੇ ਦੇ ਵਿੱਚ ਗੇਂਦ ਸਿੱਟਣ ਵਾਲਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ ਕੇਂਦਰ ਤੇ ਪੰਜਾਬ ਸਰਕਾਰ। ਦੋਨੋਂ ਅੰਦਰੋਂ ਰਲੀਆਂ ਮਿਲੀਆਂ ਨੇ, ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਸਿਰਫ ਔਰ ਸਿਰਫ ਹੁਣ ਕੈਪਟਨ Amarinder Singh ਦੀ ਪੰਜਾਬ ਸਰਕਾਰ ਨੂੰ ਸਿਰਫ ਇਹ ਲੱਗ ਰਿਹਾ ਹੈ ਕਿ ਆਹ 5-4 ਮਹੀਨੇ ਨੇ ਜਿਹੜੇ ਉਹ ਹੋਰ ਕਿਸਾਨੀ ਮੁੱਦੇ ਨੂੰ ਗੁੰਮਰਾਹ ਕਰਕੇ ਅਸੀਂ ਆਪਦੀਆਂ ਵੋਟਾਂ ਜਿਹੜੀਆਂ ਉਹ ਬਟੋਰਦੇ ਰਹੀਏ, ਹੋਰ ਕੱਖ ਨਹੀਂ ਕਰ ਰਹੇ ਹੈਗੇ। ਜੇ ਕਰਨਾ ਚਾਹੁੰਦੇ ਹੋਣ ਤੇ ਐਮਐਸਪੀ ਕਿਉਂ ਨਹੀਂ ਸਟੇਟ ਗਵਰਨਮੈਂਟ ਅਨਾਉਂਸ ਕਰ ਸਕਦੀ? ਜਿੰਨਾ ਡਿਫਰੈਂਸ਼ੀਅਲ ਹੈ ਉਹ ਅਨਾਉਂਸ ਕਰਨ, ਅੱਜ ਮਾਫੀਆਜ਼ ਨੇ ਜਿਹੜੇ ਬੰਦ ਕਰਨ ਤੇ ਦੇਣ ਪੰਜਾਬ ਸਰਕਾਰ। ਨਹੀਂ ਜੀ ਨਹੀਂ, ਸਿਰਫ ਉਹ 18-19 ਮਿੰਟ ਬੋਲੇ, ਉਸ ਤੋਂ ਬਾਅਦ ਇਹਨੂੰ ਪੜਿਆ ਸਮਝਿਆ ਜਾਵੇ ਕਹਿ ਕੇ ਬਾਹਰ ਨਿਕਲ ਗਏ, ਜਿਹੜਾ ਕਿ ਮੈਂ ਸਮਝਦਾ ਕਿ ਹਾਊਸ ਦੀ ਤੋਹੀਨ ਹੈ।